ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ maan kot shamir। ਅੱਜ ਵੀਡੀਓ ਨਾਲ ਅਸੀਂ ਆਪਣੇ ਪਿੰਡ ਦੀ ਇਹ ਤਿੰਨ ਭੈਣ ਭਾਈ ਹੈਗੇ ਜਿਹੜੇ ਤਿੰਨਾਂ ਹੀ ਅੱਖਾਂ ਤੋਂ ਨੇਤਰਹੀਣ ਹੈ। ਤੇ ਵੀਡੀਓ ਨੂੰ ਨਾ ਯਾਰ ਵੱਧ ਤੋਂ ਵੱਧ ਸ਼ੇਅਰ ਇੰਨਾ ਕਰਿਓ ਵੀ ਚਲੋ ਜੇ ਤੁਸੀਂ ਨਹੀਂ ਦਾਨ ਕਰ ਸਕਦੇ ਤਾਂ ਤੁਸੀਂ ਅੱਗੇ ਸ਼ੇਅਰ ਕਰਕੇ ਦਾਨੀ ਸੱਜਣਾ ਤਾਈਂ ਇਹ ਵੀਡੀਓ ਪਹੁੰਚਦੀ ਕਰ ਦਿਓ। ਤੇ ਸਕਰੀਨ ਤੇ ਨੰਬਰ ਜਿਹੜਾ ਚੱਲ ਰਿਹਾ ਹੈ, ਜੇ ਕੋਈ ਦਾਨੀ ਸੱਜਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਇਸ ਨੰਬਰ ਤੇ ਪਹਿਲਾਂ ਇਹਨਾਂ ਨਾਲ ਗੱਲ ਕਰਕੇ ਫਿਰ ਇਹਨਾਂ ਨਾਲ ਇਹਨਾਂ ਨੂੰ ਜਿਹੜਾ ਕੋਈ ਦਾਨ ਦੇਣਾ ਜੋ ਵੀ ਸ਼ਰਧਾ ਮੁਤਾਬਕ ਉਹ ਇਹਨਾਂ ਨੂੰ ਦਿੱਤਾ ਜਾਵੇ। ਤੇ ਵੀਡੀਓ ਨੂੰ ਸਾਰਿਆਂ ਦਾ ਫ਼ਰਜ਼ ਸਮਝ ਕੇ ਨਾ, ਸਾਰੇ ਜਾਣੇ ਫ਼ਰਜ਼ ਸਮਝ ਕੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਗੱਲ ਹੋਰ, ਜੇ ਇਸ ਵੀਡੀਓ ਤੋਂ ਮੈਨੂੰ ਜਿੰਨੇ ਵੀ ਰੁਪਈਏ ਆਏ, ਠੀਕ ਹੈ, ਭਾਵੇਂ ਪੰਜ ਰੁਪਈਏ ਆਉਣ ਭਾਵੇਂ ਪੰਜ ਹਜ਼ਾਰ ਆਵੇ, ਉਹ ਸਾਰੇ ਇਹਨਾਂ ਦੇ ਹੈ। ਤੇ ਬਸ ਫ਼ਰਜ਼ ਸਮਝ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ। ਤੇ ਸਕਰੀਨ ਤੇ ਚੱਲਦਾ ਨੰਬਰ, ਇਹਨਾਂ ਨਾਲ ਸੰਪਰਕ ਜ਼ਰੂਰ ਕਰ ਲੈ ਦਾਨੀ ਸੱਜਣ ਜਿਹੜਾ ਵੀ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ। ਧੰਨਵਾਦ ਜੀ। ਤੇ ਸਾਰੀ ਵੀਡੀਓ ਵੇਖੋ ਫਿਰ ਅੱਗੇ।
ਆ ਰਹੇ ਹਨ, ਜਿਨ੍ਹਾਂ ਦਾ ਨਾਮ ਚੰਦ ਸਿੰਘ ਨਾਲ ਗੱਲਬਾਤ ਕਰ ਰਹੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਬਾਰੇ ਦੋ ਚਾਰ ਮਿੰਟਾਂ ਲਈ ਆਪਾਂ ਵੀ ਟਾਈਮ। ਸਤਿ ਸ੍ਰੀ ਅਕਾਲ ਚੰਦ ਸਿੰਘ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਜੀ?
ਹਾਂ ਵਧੀਆ, ਕਿਰਪਾ ਰੱਬ ਦੀ।
ਹੋਰ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਕਰਦਾ ਕਿ ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ, ਸਾਡੇ ਵਾਸਤੇ ਤੁਸੀਂ ਹਮਦਰਦੀ ਸੋਚੀ, ਹਮਦਰਦੀ ਦੇ ਨਾਲ ਤੁਸੀਂ ਸਾਡੇ ਵਾਸਤੇ ਸਮਾਂ ਕੱਢ ਕੇ ਤੇ ਸਾਨੂੰ ਮਿਲਣ ਵਾਸਤੇ ਆਏ।
ਚੰਦ ਸਿੰਘ, ਪਹਿਲਾ ਨੰਬਰ ਤਾਂ ਮੇਰਾ ਕੋਈ ਚੈਨਲ ਨਹੀਂ, ਕੋਈ ਹੋਰ ਨਹੀਂ, ਲੇਕਿਨ ਮੈਂ ਆਪਦੀ ਹਮਦਰਦੀ ਦੇ ਤੌਰ 'ਤੇ ਤੁਹਾਡੇ ਕੋਲੇ ਆਇਆ। ਠੀਕ ਹੈ, ਹੁਣ ਤੁਹਾਡੀ ਜ਼ਿੰਦਗੀ ਬਾਰੇ ਪੁੱਛ ਰਹੇ ਹਾਂ ਕੀ ਤੁਹਾਡੀ ਜ਼ਿੰਦਗੀ ਕਿਵੇਂ ਚੱਲ ਰਹੀ ਆ ਅਤੇ ਤੁਸੀਂ ਰੋਟੀ ਦਾ ਕਿੱਥੋਂ ਕੋਈ ਆਪਦਾ ਟਾਈਮ।
ਦੇਖੋ, ਜਿੱਥੇ ਤੱਕ ਜ਼ਿੰਦਗੀ ਦੀ ਗੱਲ ਹੈ, ਜ਼ਿੰਦਗੀ ਬਈ ਮੈਂ ਤਾਂ ਇਹੀ ਕਹੂੰਗਾ ਵੀ ਵਧੀਆ ਚੱਲ ਰਹੀ ਹੈ। ਵਧੀਆ ਚੱਲ ਕਿਵੇਂ ਰਹੀ ਹੈ ਵੀ ਵਧੀਆ ਪ੍ਰਮਾਤਮਾ ਦੇ ਸਿਰ ਤੇ ਚੱਲ ਰਹੀ ਹੈ। ਧੰਨਵਾਦ ਕਰਦੇ ਹਾਂ ਪ੍ਰਮਾਤਮਾ ਦਾ ਤੇ ਪਬਲਿਕ ਦਾ ਤੇ ਮੀਡੀਆ ਦਾ। ਜਦੋਂ ਕਿਤੇ ਕੋਈ ਮੀਡੀਆ ਵਾਲਾ ਆ ਜਾਂਦਾ ਹੈ ਤੇ ਸਾਡੀ ਖਬਰ ਵਗੈਰਾ ਥੋੜ੍ਹੀ ਬਹੁਤੀ ਲੱਗ ਜਾਂਦੀ ਹੈ ਤੇ ਸਾਡੀ ਉਦੋਂ ਹੈਲਪ ਹੋ ਜਾਂਦੀ ਹੈ ਤੇ ਉਹਦੇ ਨਾਲ ਹੀ ਸਾਡਾ ਰੋਟੀ ਦਾ ਜਿਹੜਾ ਇਹ ਗੁਜ਼ਾਰਾ ਹੈ, ਅਸੀਂ ਰੋਟੀ ਦਾ ਗੁਜ਼ਾਰਾ ਉਸੇ ਨਾਲ ਹੀ ਕਰ ਰਹੇ ਹਾਂ। ਹੋਰ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦਾ ਕੋਈ ਰੁਜ਼ਗਾਰ ਨਹੀਂ ਹੈ, ਅਸੀਂ ਬਿਲਕੁਲ ਹੀ ਬੇਰੁਜ਼ਗਾਰ ਹਾਂ। ਤਿੰਨੇ ਹੀ ਭੈਣ ਭਰਾ ਜਨਮ ਤੋਂ ਹੀ ਨੇਤਰਹੀਣ ਹੈ। ਇੱਕ ਤਾਂ ਹੁੰਦਾ ਬੰਦਾ ਵੀ ਬਾਅਦ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਹੈ ਬਚਪਨ 'ਚ, ਤੇ ਅਸੀਂ ਤਿੰਨੇ ਹੀ ਭੈਣ ਭਰਾ ਜਨਮ ਤੋਂ ਹੀ ਨੇਤਰਹੀਣ ਹੈ। ਸੌ ਦੇ ਸੌ ਪਰਸੈਂਟ ਹੀ ਨਕਾਰੇ ਹਾਂ ਤੇ ਡਾਕਟਰ ਸਾਹਿਬ ਨੇ ਵੀ ਲਿਖਤਾ ਵੀ ਸੌ ਦੇ ਸੌ ਪਰਸੈਂਟ ਨਕਾਰੇ ਹੈ। ਇਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਰੁਜ਼ਗਾਰ ਵੀ ਨਹੀਂ ਹੈਗਾ ਅਤੇ ਕਈ ਵਾਰੀ ਰੋਟੀ ਦਾ ਵੀ ਮੁਸ਼ਕਲ ਹੋ ਜਾਂਦਾ ਜੀ।
ਲੇਕਿਨ ਚੰਦ ਸਿੰਘ, ਸਰੀਰ ਦੇ ਨਾਲ ਮੰਨ ਲਾ ਕੋਈ ਅੱਜ ਤੈਨੂੰ ਕੋਈ ਸ਼ਾਮ ਨੂੰ ਕੋਈ ਢਿੱਲ ਮੱਸ ਹੋ ਜੇ ਤਾਂ ਤੁਸੀਂ ਫਿਰ ਬਹੁਤ ਤੰਗੀ।
ਜਦੋਂ ਕਿਤੇ ਕੋਈ ਦਿੱਕਤ ਆਉਂਦੀ ਹੈ ਨਾ, ਕੋਈ ਬਿਮਾਰੀ ਸਮਾਰੀ, ਉਦੋਂ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ। ਕਈ ਵਾਰੀ ਤਾਂ ਐਸਾ ਸਮਾਂ ਹੁੰਦਾ ਹੈ ਜਦੋਂ ਕਿਤੇ ਰਾਤ ਨੂੰ ਕੋਈ ਤਕਲੀਫ ਆ ਜਾਂਦੀ ਹੈ ਤਾਂ ਸਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਇਹ ਸਾਧਨ ਵੀ ਨਹੀਂ ਹੈਗਾ ਵੀ ਜਿਸ ਦੇ ਨਾਲ ਅਸੀਂ ਕਿਸੇ ਡਾਕਟਰ ਸਾਹਿਬ ਕੋਲੇ ਪਹੁੰਚ ਜਾਈਏ। ਅਤੇ ਕੋਈ ਪਿੰਡ ਵਾਲਾ ਡਾਕਟਰ ਹੈ, ਜਦੋਂ ਕਿਸੇ ਪਿੰਡ ਵਾਲੇ ਡਾਕਟਰ ਨਾਲ ਕੋਈ ਸੰਪਰਕ ਕਰਦੇ ਹੈ ਤਾਂ ਉਹਨਾਂ ਨੂੰ ਮਿਲਦੇ ਹੈ, ਤਾਂ ਉਦੋਂ ਤੁਹਾਨੂੰ ਹੁਣ ਪਤਾ ਹੀ ਆ ਮਹਿੰਗਾਈ ਦਾ ਯੁੱਗ ਹੈ, ਕਈ ਵਾਰੀ ਆਪਦੇ ਕੋਲੇ ਪੈਸਾ ਵੀ ਨਹੀਂ ਹੁੰਦਾ ਦਵਾਈ ਲੈਣ ਵਾਸਤੇ, ਇੰਨਾ ਹੱਥ ਟਾਈਟ ਹੋ ਜਾਂਦਾ।
ਕੋਈ ਸਰਕਾਰ ਵੱਲੋਂ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਵੱਲੋਂ ਕੋਈ ਤੁਹਾਡੀ ਪੈਨਸ਼ਨ, ਕੋਈ ਹੋਰ ਕੋਈ ਤੁਹਾਨੂੰ ਸਹੂਲਤ ਮਿਲ ਰਹੀ ਆ?
ਪੰਜਾਬ ਸਰਕਾਰ ਵੱਲੋਂ ਅਤੇ ਸੈਂਟਰ ਸਰਕਾਰ ਵੱਲੋਂ ਜੋ ਆਮ ਲੋਕਾਂ ਨੂੰ ਸਹੂਲਤ ਮਿਲਦੀ ਹੈ, ਜਿਵੇਂ ਮੰਨ ਲਾ ਗੱਲ ਵੀ ਕਣਕ ਹੈ, ਕਣਕ ਮਿਲ ਰਹੀ ਹੈ ਅਤੇ ਪੈਨਸ਼ਨ ਸਾਡੀ ਜ਼ਰੂਰ ਲੱਗੀ ਹੈ। ਹੁਣ ਜਿੱਥੋਂ ਤੱਕ ਪੈਨਸ਼ਨ ਦਾ ਸਵਾਲ ਹੈ, ਪੈਨਸ਼ਨ ਕਈ ਵਾਰੀ ਲੇਟ ਫੇਟ ਵੀ ਹੋ ਜਾਂਦੀ ਹੈ ਅਤੇ ਘਰ ਦਾ ਖਰਚਾ ਵੀ ਬਹੁਤ ਜ਼ਿਆਦਾ ਹੈ। ਮੰਨ ਲਓ ਗੱਲ ਲੱਕੜ ਬਾਲਣ ਦਾ ਕੋਈ ਸਿਸਟਮ ਨਹੀਂ ਹੈਗਾ ਸਾਡੇ ਕੋਲੇ ਅਤੇ ਸਾਨੂੰ ਸਿਲੰਡਰ ਹੀ ਲੈਣਾ ਪੈਂਦਾ। ਸਿਲੰਡਰ ਵਾਲਾ ਬਾਈ ਵਧੀਆ ਬੰਦਾ ਵੈਸੇ, ਉਹਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕਈ ਵਾਰੀ ਵਿਚਾਰਾ ਸਿਲੰਡਰ ਦੇ ਵੀ ਦਿੰਦਾ, ਕਈ ਵਾਰੀ ਸਾਨੂੰ ਫਰੀ ਵੀ ਦੇ ਦਿੰਦਾ, ਕਈ ਵਾਰੀ ਲੈਣਾ ਵੀ ਪੈਂਦਾ। ਇੱਕ ਵਾਰੀ ਮੈਨੂੰ ਇਕੱਲੇ ਨੂੰ ਬਾਈ ਨੇ ਹਜ਼ਾਰ ਕੁ ਰੁਪਈਆ ਵੀ ਦਿੱਤਾ ਸੀ, ਕਹਿੰਦਾ ਵੀ ਤੂੰ ਆਪਦੇ ਕੱਪੜੇ ਸਵਾ ਲਈ। ਕਾਫੀ ਦੇਰ ਹੋ ਗਈ ਹੈ।
ਚੰਦ ਸਿੰਘ, ਮੰਨ ਲਓ ਵੀ ਤੁਹਾਨੂੰ ਕੋਈ ਸਹੂਲਤ ਨਹੀਂ, ਪੰਦਰਾਂ ਸੌ ਪੈਨਸ਼ਨ ਮਿਲ ਰਹੀ ਆ, ਬਿਮਾਰੀ ਨੇ ਵੀ ਆ ਜਾਣਾ, ਬੁਢੇਪਾ ਵੀ ਆ ਤੁਹਾਡੇ ਤੇ, ਭੈਣ ਵਰਗਿਆਂ ਦਾ ਕਿਵੇਂ ਤੁਸੀਂ ਦੱਸਿਆ ਸੀ ਵੀ ਅੱਖਾਂ ਦਾ ਆਪਰੇਸ਼ਨ ਕਰਵਾਇਆ ਸੀ, ਚਿੱਟਾ ਮੋਤੀ ਆ ਗਿਆ ਸੀ ਤੇ ਉਦੋਂ ਵੀ ਤੁਹਾਨੂੰ ਬਹੁਤ ਸਾਹਮਣਾ ਕਰਨਾ ਪਿਆ ਉਹ ਕਿਹੜਾ ਹਸਪੀਟਲ ਸੀ, ਕਿੱਥੋਂ ਕਿਵੇਂ ਕੁਛ ਕੀਤਾ?
ਇਹ ਅਸੀਂ ਸਰਕਾਰੀ ਹੋਸਪਿਟਲ ਚੋਂ ਹੀ ਆਪਰੇਸ਼ਨ ਕਰਵਾਇਆ ਸੀ। ਆਪਰੇਸ਼ਨ ਇਹ ਨਹੀਂ ਕਰਵਾਇਆ ਸੀ ਵੀ ਇਹ ਰੋਸ਼ਨੀ ਆ ਜਾਊਗੀ, ਇਹ ਤਕਲੀਫ ਹੋ ਗਈ ਸੀ। ਅੱਖਾਂ ਦੇ ਵਿੱਚ ਦਰਦ ਰਹਿਣਾ, ਅੱਖ ਦੇ ਵਿੱਚ, ਅਤੇ ਬਾਕੀ ਸਰੀਰ ਡਾਊਨ ਰਹਿਣਾ ਸਾਰਾ, ਇਹ ਤਾਂ ਕਰਕੇ ਸਾਨੂੰ ਇਹ ਕਰਾਉਣਾ ਪਿਆ। ਡਾਕਟਰ ਸਾਹਿਬ ਦੀ ਰਾਏ ਸੀ ਵੀ ਤੁਸੀਂ ਇਹਨਾਂ ਦਾ ਆਪਰੇਸ਼ਨ ਕਰਾਓ, ਤਾਂ ਅਸੀਂ ਬੜੇ ਮੁਸ਼ਕਲ ਨਾਲ ਇਹ ਆਪਰੇਸ਼ਨ ਕਰਵਾਇਆ।
ਭੈਣ ਨਾਲ ਗੱਲ ਕਰ ਰਹੇ ਆ ਪਰਮਜੀਤ ਕੌਰ ਪੱਪੀ। ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਕਿਹੜਾ ਤੁਸੀਂ ਆਪਰੇਸ਼ਨ ਕਰਵਾਇਆ ਸੀ ਅੱਖਾਂ ਦਾ, ਹੁਣ ਕੋਈ ਠੀਕ ਆ?
ਹਾਂਜੀ ਹਾਂਜੀ ਵੀਰੇ, ਬਸ ਥੋੜ੍ਹਾ, ਪਰ ਦੂਸਰੀ ਅੱਖ ਵੀ ਹੁਣ ਕਹਿ ਰਹੇ ਹੈਗੇ, ਕਹਿੰਦੇ ਜ਼ਿਆਦਾ ਖਰਾਬ ਹੋਈ ਪਈ ਹੈਗੀ ਤੇ ਹੁਣ ਹਾਲੇ ਸਮਾਂ ਥੋੜ੍ਹਾ ਹੋਇਆ, ਬਾਕੀ ਪੈਸੇ ਟਕੇ ਬਿਨਾਂ ਖਾਣ ਪੀਣ ਦਾ ਹਜੇ ਕੋਈ ਇੰਨਾ ਅਰੇਂਜ ਹੋ ਨਹੀਂ ਰਿਹਾ ਹੈਗਾ, ਤਾਂ ਕਰਕੇ ਫਿਰ ਰੁਕ ਕੇ ਦੇਖਦੇ ਹਾਂ ਜੀ।
ਲੇਕਿਨ ਕੋਈ ਸਰਕਾਰ ਦਾ ਜਾਂ ਕੋਈ ਨੁਮਾਇੰਦਾ ਤੁਹਾਡੇ ਕੋਲੇ ਕੋਈ ਤੁਹਾਨੂੰ ਕੋਈ ਵੀ ਐਂ ਕੋਈ ਸੁੱਖ ਸਹੂਲਤ ਵਾਸਤੇ ਕੋਈ ਮੂਹਰੇ ਆ ਨਹੀਂ ਰਿਹਾ?
ਵੀਰੇ, ਪਬਲਿਕ ਆਉਂਦੀ ਹੈਗੀ, ਜਿਸ ਤਰ੍ਹਾਂ ਵੀ ਖਬਰ ਲੱਗਦੀ ਹੈ ਕੋਈ ਹਨਾ, ਤਾਂ ਬਾਕੀ ਪੈਨਸ਼ਨ ਹੀ ਦਿੰਦੀ ਹੈਗੀ ਸਰਕਾਰ ਤਾਂ, ਜਾਂ ਜਿੱਦਾਂ ਤੁਹਾਨੂੰ ਵੀਰੇ ਨੇ ਦੱਸਿਆ ਕਿ ਕਣਕ ਵਗੈਰਾ ਮਿਲਦੀ ਹੈਗੀ, ਬਸ ਜਿਹੜੀ ਮਤਲਬ ਆਮ ਲੋਕਾਂ ਨੂੰ ਦਿੰਦੇ ਆ ਉਹੀ ਚੀਜ਼ ਸਾਨੂੰ ਦਿੰਦੇ ਹੈਗੇ।
ਪੰਦਰਾਂ ਸੌ ਰੁਪਏ ਨਾਲ ਰੁਜ਼ਗਾਰ ਮੰਨ ਲਾ ਵੀ ਤੁਹਾਡਾ ਬਹੁਤ ਰੋਟੀ ਤੋਂ ਵੀ ਮੁਹਤਾਜ ਹੋ ਜਾਂਦਾ।
ਮੁਸ਼ਕਿਲ, ਹਾਂਜੀ ਹਾਂਜੀ, ਕਹਿ ਸਕਦੇ ਹਾਂ ਕਿ
ਮੁਸ਼ਕਿਲ ਹੈ।
ਮੰਨ ਲਾ ਵੀ ਦੁੱਧ ਵੀ ਖਾਣ ਪੀਣ ਵਾਸਤੇ ਪੇਟ ਤਾਂ ਮੰਗਦੀ ਆ।
ਮੁਸ਼ਕਿਲ ਹੈ।
ਬਿਲਕੁਲ।
ਚੰਦ ਸਿੰਘ, ਹੋਰ ਕੋਈ ਤੁਹਾਨੂੰ ਕੋਈ ਮੰਨ ਲਾ ਵੀ ਤੁਸੀਂ ਛੱਤ ਤਾਂ ਹੈਗੀ ਆ, ਮਕਾਨ ਤੁਹਾਡੇ ਕੋਲੇ ਹੈਗਾ ਚੰਦ ਸਿੰਘ?
ਹਾਂ, ਇਹ ਇਹ ਜਿਹੜਾ ਮਕਾਨ ਹੈ, ਮਕਾਨ ਬਿਲਕੁਲ ਆਪਦਾ ਹੈ।
ਇਹ ਆਪਦਾ ਗਾ?
ਇਹ ਮਕਾਨ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਸੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਨਾ ਸਾਡੇ ਕੋਲੇ ਸੋਸ਼ਲ ਮੀਡੀਆ ਵਾਲੇ ਆਏ, ਜਾਣੀ ਆਇਆ ਸੀਗਾ ਸਾਡੇ ਕੋਲੇ ਮੱਕੜ,
ਠੀਕ ਹੈ ਜੀ। ਸਿਮਰਜੋਤ ਮੱਕੜ।
ਸਿਮਰਨਜੋਤ ਮੱਕੜ ਆਇਆ ਸੀ।
ਠੀਕ ਹੈ ਜੀ।
ਤੇ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੀ ਉਹਨਾਂ ਉਹਨੇ ਵੀਡੀਓ ਪਾਤੀ ਸੀ ਤੇ ਉਦੋਂ ਸਾਡੀ ਕੁਛ ਹੈਲਪ ਹੋ ਗਈ।
ਹਾਂਜੀ।
ਉਹ ਸਾਨੂੰ ਕਹਿਣ ਲੱਗੇ ਵੀ ਤੁਸੀਂ ਪੈਸੇ ਸਾਂਭੋ ਨਾ, ਛੱਤ ਤੁਹਾਡੀ ਡਿੱਗਣ ਵਾਲੀ ਹੈ ਤੇ ਤੁਸੀਂ ਆਪਦਾ ਮਕਾਨ ਬਣਾ ਲਓ।
ਹੂੰ ਹੂੰ
ਉਦੋਂ ਅਸੀਂ ਮਕਾਨ ਬਣਾ ਲਿਆ, ਮਕਾਨ ਤੇ ਖਰਚਾ ਆ ਗਿਆ ਸੀ ਕਾਫੀ। ਕੁਛ ਤਾਂ ਪਬਲਿਕ ਦੀ ਹੈਲਪ ਨਾਲ ਅਸੀਂ ਮਕਾਨ ਬਣਾਇਆ ਤੇ ਕੁਛ ਸਾਨੂੰ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸਾਨੂੰ ਕੁਛ ਪੈਸੇ ਮਿਲ ਗਏ ਸੀ, ਕੁਛ ਅਸੀਂ ਉਹਨਾਂ ਦੇ ਤਰੀਕੇ ਨਾਲ ਬਣਾ ਲਿਆ ਸੀ। ਜਾਣੀ ਜਿਹੜੇ ਸਾਡੇ ਪਬਲਿਕ ਦੀ ਜਿਹੜੀ ਸਾਡੀ ਹੈਲਪ ਹੋਈ ਸੀ, ਪਬਲਿਕ ਵਾਲੀ ਹੈਲਪ ਅਸੀਂ ਸਾਰੀ ਲਾਤੀ ਸੀ, ਮਦਦ ਜਿਹੜੀ ਹੋਈ ਸੀ ਉਹ ਪੈਸੇ ਅਸੀਂ ਸਾਰੇ ਲਾਤੇ ਸੀਗੇ ਤੇ ਸਾਨੂੰ ਸਰਕਾਰੀ ਪੈਸੇ ਉਹ ਫੇਰ ਮਿਲੇ। ਫਿਰ ਸਾਡਾ ਜਿਹੜਾ ਵਿਚਾਲੇ ਕੰਮ ਪਿਆ ਸੀ, ਫਿਰ ਅਸੀਂ ਉਹਨਾਂ ਨਾਲ ਚਲਾਇਆ, ਉਹਨਾਂ ਨਾਲ ਫਿਰ ਇਹਨਾਂ ਨੂੰ ਕੰਪਲੀਟ ਕੀਤਾ ਜੀ। ਫਿਰ ਜਦੋਂ ਕਿਤੇ ਥੋੜ੍ਹੇ ਘਣੇ ਪੈਸੇ ਸਾਨੂੰ ਮਿਲ ਜਿਆ ਕਰਨ, ਫਿਰ ਅਸੀਂ ਉਦੋਂ ਇਹਨੂੰ ਬਹੁਤ ਹੀ ਔਖੇ ਤਰੀਕੇ ਨਾਲ ਮਕਾਨ ਵੀ ਅਸੀਂ ਇਹ ਕੰਪਲੀਟ ਕੀਤਾ।
ਚੰਦ ਸਿੰਘ, ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਮੰਨ ਲਓ ਪਿੰਡ ਤਾਂ ਕੋਟ shamir ਆ, ਸਾਰਾ ਪਿੰਡ ਜਾਣਦਾ ਚੰਦ ਸਿੰਘ, ਤੇ ਤੁਹਾਡਾ ਮੋਬਾਈਲ ਨੰਬਰ ਬੋਲਾਂ?
ਹਾਂਜੀ, ਹਾਂ ਹਾਂ,
ਨੱਬੇ ਪੰਜ ਸੌ ਛਿਆਹਠ ਸਤਾਹਠ ਤਿੰਨ ਸੌ ਛਿਹੱਤਰ।
ਛੇ, ਹਾਂ
ਚੰਦ ਸਿੰਘ ਦਾ ਮੋਬਾਈਲ ਨੰਬਰ ਆ ਨੱਬੇ ਪੰਜ ਸੌ ਛਿਆਹਠ ਸਤਾਹਠ ਤਿੰਨ ਸੌ ਛਿਹੱਤਰ, ਨੇੜੇ ਤਲਵੰਡੀ ਵਾਲਾ ਦਰਵਾਜ਼ਾ,
ਹਾਂ, ਵਾਰਡ ਨੰਬਰ ਅੱਠ,
ਵਾਰਡ ਨੰਬਰ ਅੱਠ, ਚਹਿਲ ਪੱਤੀ ਜੀ।
ਚਹਿਲ।
ਬਹੁਤ।